ਸੁਣਿਐ ਸਰਾ ਗੁਣਾ ਕੇ ਗਾਹ।
ਜਿਹਨੇ ਸੁਣ ਲਈ, ਜਿੰਨੇ ਗੁਣ ਨੇ ਸੰਸਾਰ ਦੇ ਵਿੱਚ ਉਹਨਾਂ ਤੋਂ ਆਗਾਹ ਹੋ ਜਾਂਦਾ, ਉਹਨਾਂ ਤੋਂ ਜਾਣੂ ਹੋ ਜਾਂਦਾ। ਆਗਾਹ ਹੋਣਾ, ਜਾਣੂ ਹੋ ਜਾਣਾ, ਸਾਰੇ ਗੁਣਾਂ ਦਾ ਗਿਆਨ ਹੋ ਜਾਂਦਾ ਹੈ ਕਿ ਹੋਰ ਕਿਤੇ ਆਇਆ ਹੋਇਆ। ਆਗਾਹ ਲਫ਼ਜ਼ ਹੈ, ਗਹਿਨ ਧਿਆਨ, ਬਰੀਕੀ ਤੱਕ ਜਾਣਕਾਰੀ ਹੋ ਜਾਂਦੀ। ਮੰਨੈ ਹੁਕਮ ਸਭੈ ਗੁਣ ਗਿਆਨ, ਤੇ ਗਿਆਨ ਆ ਗਿਆ, ਗੁਣਾਂ ਦਾ ਗਿਆਨ। ਗੁਣਾਂ ਦਾ ਗਿਆਨ ਹੋਣ ਵਾਲੇ ਗੁਣ ਗਾਇਨ ਹੋ ਨਹੀਂ ਹੁਕਮ ਹੈ। ਮੰਨੈ ਹੁਕਮ ਸਭੈ ਗੁਣ ਗਿਆਨ, ਇਸ ਕਰਕੇ ਆਗਾਹ ਲਫ਼ਜ਼ ਹੈ। ਗੁਰਬਾਣੀ ਕਿਤੇ ਹੋਰ ਦੱਸਦੀ ਹੈ, ਜੇ ਤਾਂ ਸਾਨੂੰ ਸ਼ੰਕਾ ਪੈਂਦੀ ਹੈ, ਹੋਰ ਕਿਤੇ ਦੱਸਿਆ ਹੁੰਦਾ ਵੀ ਆਹ ਅਰਥ ਹੈ, ਇਹਦਾ ਨਹੀਂ ਹੈ।
ਸੁਣਿਐ ਸ਼ੇਖ ਪੀਰ ਪਾਤਸ਼ਾਹ।
ਸੁਣਿਐ ਸ਼ੇਖ ਪੀਰ ਪਾਤਸ਼ਾਹ, ਜਿਹੜਾ ਜਿਹਨੇ ਬਾਣੀ ਸੁਣ ਲਈ ਉਹ ਆਪੇ ਸ਼ੇਖ ਹੈ, ਆਪੇ ਪੀਰ ਹੈ, ਆਪੇ ਪਾਤਸ਼ਾਹ ਹੈ। ਉਹਨੂੰ ਤਾਂ ਤੁਸੀਂ ਸ਼ੇਖ ਵੀ ਕਹਿ ਸਕਦੇ ਹੋ। ਸ਼ੇਖ ਲਫ਼ਜ਼ ਵਿੱਚ ਵੱਡੇ ਨੂੰ ਕਿਹਾ ਹੋਇਆ ਹੈ, ਆਦਰ ਦਾ ਲਫ਼ਜ਼। ਪੀਰ ਵੀ ਵੱਡੇ ਨੂੰ ਕਿਹਾ ਹੈ, ਨਾਨਕ ਨੂੰ ਪੀਰ ਕਹਿੰਦੇ ਸੀ। ਪਾਤਸ਼ਾਹ ਵੀ ਕਿਹਾ ਹੋਇਆ ਸੰਸਾਰ ਦੇ ਵਿੱਚ। ਇਹ ਸੰਸਾਰੀ ਬੋਲੀ 'ਚ ਵਡਿਆਈ ਹੈ, ਸੰਸਾਰ ਦੇ ਵੱਡੇ ਨੇ ਉਹ ਸ਼ੇਖ ਕਹਿੰਦੇ ਨੇ ਵੱਡੇ ਨੂੰ। ਕਹਿੰਦੇ ਬਾਣੀ ਦੇ ਸੁਣੇ ਤੋਂ ਹੀ ਸ਼ੇਖ ਹੈ, ਗੁਰਬਾਣੀ ਦੀ ਸਮਝ ਵਾਲੇ ਭਾਈ ਪੀਰ ਹੈ, ਗੁਰਬਾਣੀ ਦੀ ਸਮਝ ਵਾਲੇ ਪਾਤਸ਼ਾਹ। ਪਾਤਸ਼ਾਹ ਫਿਰ ਇਹਨਾਂ ਤੋਂ ਵੱਡਾ ਹੋ ਗਿਆ। ਸ਼ੇਖ ਛੋਟੇ ਹੁੰਦੇ ਨੇ ਪਾਤਸ਼ਾਹ ਦੇ, ਸ਼ੇਖ ਤਾਂ ਪੀਰ ਤੋਂ ਵੀ ਛੋਟੇ ਹੁੰਦੇ ਨੇ। ਸ਼ੇਖ ਪੀਰ ਤੋਂ ਛੋਟੇ ਹੁੰਦੇ ਨੇ, ਪੀਰ ਉਦੋਂ ਵੱਡੇ ਹੁੰਦੇ ਨੇ, ਪਾਤਸ਼ਾਹ ਉਦੋਂ ਵੱਡੇ ਹੁੰਦੇ ਨੇ ਪੀਰਾਂ ਤੋਂ। ਪਾਤਸ਼ਾਹ ਉਹ ਕਿਹਾ ਨਾ, ਭਗਤ ਬਰਾਬਰ ਔਰ ਨਾ ਹੋਏ, ਪੰਡਤ ਸੂਰ ਛਤਰਪਤੀ ਦਾਤਾ। ਸ਼ੇਖ ਤਾਂ ਪੰਡਤ ਦੀ ਸੈਂਸ ਵਿੱਚ ਹੀ ਹੈ ਇਹਨਾਂ ਦੇ।
ਪੰਡਤ ਸੂਰ ਛਤਰਪਤੀ ਰਾਜਾ।
ਹਾਂ, ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ।
ਔਰ ਨਾ
ਇਧਰ ਇਹ ਮੁਸਲਮਾਨੀ ਭਾਸ਼ਾ ਦੇ ਵਰਤਤੇ, ਉਧਰ ਹਿੰਦੂ ਭਾਸ਼ਾ ਦੇ ਵਰਤੇ।
ਇਹਨਾਂ ਨਾਲ ਫਰਕ ਹੈ, ਜਿਵੇਂ ਗਿਆਨ ਗਿਆਨ ਗੀਤ ਗੁਣ ਗਾ ਹੈ, ਇੱਥੇ ਅਗਾਹ ਹੈ।
ਅਗਾ ਇਹਦੇ ਗਾ ਨੂੰ ਹੈ, ਹਾਂ ਹਾਂ
ਐੜਾ ਲੱਗਿਆ, ਐੜਾ ਲੱਗਿਆ ਮੂਹਰੇ। ਠੀਕ।
ਸੁਣੀਏ ਸਰਾ ਗੁਣਾ ਕੇ ਗਾਹ।
ਕੇ ਗਾ ਆਇਆ ਨਾ, ਆ ਗਾ ਦੇ ਵਿੱਚ ਇਹ ਜਿਹੜੀ ਹੁੰਦੀ ਹੈ ਨਾ ਕਵਿਤਾ, ਇਹਦੇ ਵਿੱਚ ਬਹੁਤ ਛੂਟਾਂ ਹੁੰਦੀਆਂ।
ਇਹਦੇ ਛੂਟਾਂ ਹੁੰਦੀਆਂ ਨੇ ਲਫ਼ਜ਼ਾਂ ਨੂੰ ਘੱਟ ਵੱਧ ਕਰ ਲੈਣ ਦੀਆਂ। ਆਗਾਹ ਹੋ ਜਾਣਾ, ਗਿਆਨ ਹੋ ਜਾਣਾ। ਕਿਸੇ ਨੂੰ ਸਮਝਾ ਦੇਣਾ ਨਾ, ਆਗਾਹ ਕਰ ਦੇਣਾ। ਆਗਾਹ ਲਫ਼ਜ਼ ਹੈ ਉਰਦੂ ਦਾ। ਉਹਨੂੰ ਆਗਾਹ ਕਰ ਦਿਓ, ਉਹਨੂੰ ਸਮਝਾ ਦਿਓ, ਉਹਨੂੰ ਦੱਸ ਦਿਓ, ਉਹਨੂੰ ਗਿਆਨ ਕਰਾ ਦਿਓ ਵੀ ਫਲਾਨਾ ਆ ਰਿਹਾ। ਜਿਹੜੀ ਇਹ ਸੀ I D ਦੱਸਦੀ ਹੈ ਨਾ ਆਪਣੇ ਇੰਟੈਲੀਜੈਂਸੀ, ਉਹ ਆਗਾਹ ਕਰਦੀ ਹੈ ਸਾਰਿਆਂ ਨੂੰ ਵੀ ਆਹ ਹੋਣ ਵਾਲਾ। ਆਗਾਹ ਦਾ ਮਤਲਬ ਜਗਾ ਦੇਣਾ, ਚੌਕਸ ਕਰ ਦੇਣਾ।
ਚੌਕਸ ਕਰ ਦੋ।
ਆਗਾਹ ਲਫ਼ਜ਼ ਆਪਣੀ ਭਾਸ਼ਾ ਦਾ ਨਹੀਂ ਹੈ, ਇਹ ਉਰਦੂ ਭਾਸ਼ਾ ਦਾ ਲਫ਼ਜ਼ ਹੈ।
ਸੁਣੀਐ
ਗਾਹ ਜਿਹੜਾ ਲਫ਼ਜ਼ ਹੈ, ਗਾਹ ਫਿਰ ਕੀ ਬਣੂਗਾ? ਗਾਹ ਦਾ ਗਾਹ ਦਾ ਵੀ ਗਹਿਣਾ ਧਿਆਨ ਹੋਊਗਾ। ਗਾਹ ਦਾ ਫਿਰ ਉਹ ਪਾਉਣੇ ਆ, ਪੈੜੀ ਪਾਉਣੇ ਆ। ਗਾਹ ਲਫ਼ਜ਼ ਪੰਜਾਬੀ ਲਫ਼ਜ਼ ਦਾ ਗਾਹ ਪਾਤਾ, ਦੇੜ ਦੇਣਾ, ਉਹ ਨਹੀਂ ਸੀ।
ਪੰਜਾਬੀ ਪੰਜਾਬੀ ਦਾ ਲਫ਼ਜ਼ ਹੈਗਾ ਬਾਬਾ।
ਗੁਣਾਂ ਦੇ ਨਾਲ ਨਹੀਂ ਲੱਗਦਾ। ਗੁਣਾਂ ਦਾ ਗਹਿਣਾ ਧਿਆਨ ਕਹਾਂਗੇ, ਉੱਥੇ ਵੀ ਇਹੀ ਕਹਾਂਗੇ। ਉਹਦਾ ਵੀ ਲਫ਼ਜ਼ ਇਹੀ ਅਰਥ ਕਰ ਰਿਹਾ, ਗਹਿਨ ਬਰੀਕੀ ਨਾਲ ਅਧਿਐਨ ਕਰ ਲੈਣਾ, ਸਮਝ ਲੈਣਾ, ਬਰੀਕੀ ਨਾਲ ਗੁਣਾਂ ਨੂੰ ਸਮਝ ਲੈਣਾ।
ਸੁਣੀ ਐ ਅੰਧੇ ਪਾਵੈ ਰਾਹ।
ਭਗਤ ਸਿੰਘ
ਗੁਰਬਾਣੀ ਹੀ ਅਗਾਹ ਕਰਦੀ ਹੈ ਸਾਨੂੰ ਗੁਣਾਂ ਦਾ। ਗੁਣ ਗਾਇਨ ਹੈ ਬਾਣੀ, ਹੋਰ ਕੀ ਕਰਦੀ ਹੈ? ਸਾਰੇ ਗੁਣਾਂ ਦਾ ਸਾਨੂੰ ਸਮਝ ਆ ਜਾਂਦੀ ਹੈ। ਦਾਤਾ ਕੌਣ ਹੁੰਦਾ? ਹੁਣ ਅਸੀਂ ਦੇਖਦੇ ਦਾਤਾ ਮੰਨੀ ਬੈਠੇ ਹਾਂ ਸੰਸਾਰ ਦੇ ਲੋਕਾਂ ਨੂੰ। ਸਾਨੂੰ ਪਤਾ ਲੱਗਿਆ ਨਾ ਵੀ ਸੰਸਾਰੀ ਦਾਤਾ ਨਹੀਂ ਹੁੰਦਾ ਕੋਈ, ਦੱਦਾ ਦਾਤਾ ਇੱਕ ਹੈ, ਸਭ ਕੁਝ ਦੇਵਣਹਾਰ। ਇਹੀ ਇਹਦੇ ਨੇ ਗੁਣਾਂ। ਆਗਾਹ ਕਰਤਾ ਤੁਹਾਨੂੰ ਵੀ ਆਦਮੀ ਦਾਤਾ ਨਹੀਂ ਹੁੰਦਾ, ਐਵੇਂ ਆਦਮੀ ਨੂੰ ਦਾਤਾ ਮੰਨੀ ਜਾਂਦੇ ਹੋ, ਛੱਡ ਦੋ ਇਹ। ਗਲਤੀ ਤੋਂ ਆਗਾਹ ਕਰੀ ਵੀ ਸੁੱਤੇ ਨਾ ਪਏ ਰਹੋ, ਜਗਾ ਦੇਣਾ। ਗੁਣਾਂ ਪ੍ਰਤੀ ਜਾਗਰੂਕ ਕਰਦੀ ਹੈ। ਗੁਣ ਸਾਰੇ ਪਰਮੇਸ਼ਰ ਦੇ ਨੇ, ਗੁਰਬਾਣੀ ਜਾਗਰੂਕ ਕਰਦੀ ਹੈ ਤੁਹਾਨੂੰ ਗੁਣਾਂ ਪ੍ਰਤੀ। ਇਹ ਅਰਥ
ਸੁਣੀ ਸੁਣੀ ਐ ਅੰਧੇ ਪਾਵੈ ਰਾਹ।
ਆਗਾਹ ਦਾ ਜਾਗਰੂਕ ਹੈ। ਅੰਧੇ ਨੇ ਸਾਰੇ ਪਹਿਲਾਂ ਗੁਰਬਾਣੀ ਨੂੰ ਸੁਣ ਕੇ ਅੰਨ੍ਹੇ ਵੀ ਰਾਹ ਲੱਭ ਲੈਣਗੇ। ਜਿਹੜੇ ਕਰਾਹੇ ਪਏ ਤੇ ਅੰਨਾ ਹੀ ਫਸਿਆ ਸੀ ਦਲਦਲ 'ਚ, ਹੋਰ ਕੌਣ ਫਸਿਆ ਸੀ? ਅੰਨਾ ਹੀ ਹੈ ਪਹਿਲਾਂ, ਰਾਹ ਪਾ ਲੈਣਗੇ। ਜਿਹੜੇ ਹਿੰਦੂ ਮੱਤ ਵਾਲੇ ਨੇ, ਹੋਰ ਮੱਤਾਂ ਵਾਲੇ ਨੇ, ਜਿਨ੍ਹਾਂ ਨੂੰ ਸਮਝ ਨਹੀਂ ਹੈ ਜੋ ਕਿਹੜੇ ਰਾਹ ਚੱਲਣਾ ਹੈ, ਰਾਹ ਦੀ ਸਮਝ ਨਹੀਂ ਹੈ, ਅੰਦਰੋਂ ਧਾਰਮਿਕ ਬੰਦੇ ਨੇ, ਚੱਲਣਾ ਚਾਹੁੰਦੇ ਨੇ, ਭਗਤੀ ਕਰਨੀ ਚਾਹੁੰਦੇ ਨੇ, ਰਾਹ ਪਾ ਲੈਣਗੇ ਜੇ ਬਾਣੀ ਸੁਣ ਲੈਣ। ਜਿਨ੍ਹਾਂ ਦੇ ਅੰਦਰ ਇੱਛਾ ਹੈ, ਸੰਸਾਰ ਚੋਂ ਦੀ ਜੇਲ੍ਹ ਚੋਂ ਬਾਹਰ ਨਿਕਲਣ ਦੀ, ਉਹਨਾਂ ਨੂੰ ਰਾਹ ਮਿਲ ਜੂਗਾ ਗੁਰਬਾਣੀ ਚੋਂ, ਜਿਹਨੂੰ ਸਮਝ ਲੈਣ, ਸਮਝ ਲੈਣ। ਸੁਣਨ ਨੂੰ ਅਸੀਂ ਸਮਝਣ ਦੀ ਸੈਂਸ ਵਰਤਾਂਗੇ, ਸਮਝ ਤੋਂ ਬਿਨਾਂ ਰਾਹ ਨਹੀਂ ਮਿਲਣਾ। ਅਸੀਂ ਫਿਰ ਕਾਹਦੇ ਵਾਸਤੇ ਬਾਣੀ ਸੁਣਦੇ ਹਾਂ ਗੁਰਦੁਆਰੇ ਜਾ ਕੇ? ਕਿਉਂ ਸੁਣਦੇ ਹਾਂ? ਸੁਣੀਏ ਅੰਧੇ ਬਾਵੇ ਰਾਹ, ਰਾਹ ਪਾਉਣ ਪੈਣ ਵਾਸਤੇ ਸੁਣਦੇ ਹਾਂ? ਬਿਲਕੁਲ ਨਹੀਂ ਸੁਣਦੇ, ਝੂਠ ਹੈ। ਐਦਾ ਪਹਿਲੀਆਂ ਪੌੜੀਆਂ ਨੇ ਰੋਜ਼ ਪਾਠ ਇਹ ਕਰਦੇ ਹੋ, ਸੁਣੀਏ ਦੀ ਪੌੜੀਆਂ ਵੀ ਜੇ ਸਮਝ ਲਈਏ ਤਾਂ ਸਾਰੀ ਜੀਵਨ ਬਦਲ ਜਾਵੇ ਸੰਗਤ। ਸੁਣੀਏ ਦੀਆਂ ਚਾਰ ਪੌੜੀਆਂ ਜੇ ਸਮਝ ਲੈਣ, ਜੀਵਨ ਹੀ ਬਦਲ ਜਾਵੇ। ਜੇ ਇਹਨੂੰ ਚੰਗੀ ਤਰ੍ਹਾਂ ਸਮਝਾਇਆ, ਜਿਹਨੇ ਰਾਹ ਨਹੀਂ ਬਦਲਣਾ ਗੁਰਦੁਆਰੇ ਆਉਣਾ ਛੱਡ ਦੇਣਗੇ ਆਪੇ। ਉਹਨਾਂ ਦੀ ਜਿਹੜੇ ਅਰਦਾਸ ਕਰਾਉਂਦੇ ਨੇ ਕਰੇ ਹੀ ਨਾ ਵੀ ਅਸੀਂ ਨਹੀਂ ਕਰਨੀ ਅਰਦਾਸ, ਹੋਰ ਆਪੇ ਕਰ ਲੈ ਕਿਤੇ ਜਾ ਕੇ, ਇੱਥੇ ਕਰ ਲੈ ਗੁਰੂ ਗ੍ਰੰਥ ਸਾਹਿਬ ਉਹ ਕਰ ਲੈ। ਜੇ ਗ੍ਰੰਥੀ ਅਰਦਾਸਾਂ ਦਾ ਜਵਾਬ ਦੇ ਦੇ ਗੁਰਮਤਿ ਅਨੁਸਾਰ ਨਹੀਂ ਜਿਹੜੀਆਂ ਹੈਗੀਆਂ, ਆਪੇ ਗੁਰਦੁਆਰੇ ਆਉਣ ਤੇ ਹਟ ਜਾਣਗੇ। ਪਰ ਅਰਦਾਸ ਗ੍ਰੰਥੀ ਨੂੰ ਤਾਂ ਪੈਸੇ ਮਿਲਦੇ ਨੇ, ਗ੍ਰੰਥੀ ਖਰੀਦ ਲੈ, ਗ੍ਰੰਥੀ ਤਾਂ ਪੰਡਤ ਹੈ, ਪੈਸੇ ਦੇ ਕੇ ਕੁਛ ਕਰਾ ਲਓ ਤੇ।
ਸੁਣਿਐ ਹਾਥ ਹੋਵੇ ਅਸਗਾਹ।
ਜਿਹੜਾ ਅਸਗਾਹ ਹੈ ਨਾ, ਤੁਹਾਨੂੰ ਲੱਗਦਾ ਭਵ ਸਾਗਰ, ਭਵ ਸਾਗਰ ਅਸਗਾਹ ਹੈ ਨਾ, ਇਹ ਹੱਥ ਹੋਵੇ ਇਹਦਾ ਥਾਹ ਪਾ ਲਈਦਾ, ਹੱਥ ਹੋਵੇ ਥਾਹ ਪੈ ਜਾਂਦਾ ਇਹਦਾ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਸਾਰੇ ਤਿੰਨਾਂ ਲੋਕਾਂ ਦਾ ਗਿਆਨ ਸਮਝਿਆ ਜਾ ਸਕਦਾ ਹੈ। ਤਿੰਨ ਲੋਕ ਦਾ ਗਿਆਨ ਅਥਾਹ ਲੱਗਦਾ, ਪਹਿਲਾਂ ਪਹਿਲਾਂ ਹੀ ਲੱਗਦਾ। ਤਿੰਨ ਲੋਕ ਦਾ ਗਿਆਨ ਤਾਂ ਕੁਛ ਵੀ ਨਹੀਂ, ਤਿੰਨਾਂ ਲੋਕਾਂ 'ਚ ਮਾਇਆ ਹੀ ਹੈ, ਹੋਰ ਕੀ ਹੈ। ਮਾਇਆ ਫਸਾਉਣ ਵਾਲੀ ਹੈ, ਬਾਕੀ ਗਿਆਨ ਕੀ ਲੈਣਾ, ਫਸਣ ਵਾਲਾ ਗਿਆਨ ਲਈਦਾ ਹੁੰਦਾ। ਫਿਰ ਬਾਕੀ ਜਿੰਨੇ ਵੀ ਗਿਆਨ ਮਾਇਆ ਦਾ ਲੈਂਦੇ ਨੇ ਫਸਣ ਵਾਲੇ ਨੇ, ਫਸਣ ਵਾਲੀ ਚੀਜ਼ ਦੀ ਗਹਿਰਾਈ ਜਿਹਨੂੰ ਨਹੀਂ ਚਾਹੀਦਾ ਹੁੰਦਾ, ਉਹ ਤਾਂ ਪਾਸੇ ਪਾਸੇ ਪਰੇ ਦੀ ਲੰਘ ਜਾਈਦਾ।
ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁਖ ਪਾਪ ਕਾ ਨਾਸ।
ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਨੂੰ ਸਦਾ ਵਿਗਾਸ ਹੋਇਆ। ਜਿੰਨਾ ਚਿਰ ਸੰਸਾਰ ਰਹੂਗਾ ਓਨਾ ਚਿਰ ਵਿਗਾਸ ਰਹੂਗਾ, ਬਾਅਦ ਚ ਬਾਅਦ ਚ ਵੀ ਰਹਿਣਾ ਉਹਨਾਂ ਨੂੰ ਤਾਂ ਕਮ ਸੇ ਕਮ ਜਿੰਨਾ ਚਿਰ ਸੰਸਾਰ ਓਨਾ ਚਿਰ ਤਾਂ ਆਪਾਂ ਸਦਾ ਕਹਿ ਸਕਦੇ ਹਾਂ। ਅੱਗੇ ਪਿੱਛੇ ਤਾਂ ਸਾਰੇ ਇੱਕੇ ਆ ਗਏ, ਉਹਦੇ ਬਾਅਦ ਤਾਂ ਸਾਰੇ ਇੱਕੋ ਹੀ ਨੇ। ਭਗਤ ਓਨਾ ਚਿਰ ਕਹਾਂਗੇ ਜਿੰਨਾ ਚਿਰ ਸ੍ਰਿਸ਼ਟੀ ਹੈ ਉਹਨਾਂ ਨੂੰ। ਸ੍ਰਿਸ਼ਟੀ ਦੇ ਲੋਕ ਭਗਤ ਕਹਿਣਗੇ, ਹੋਰ ਕਿਹਨੇ ਕਹਿਣਾ, ਹੋਰ ਕਿਹਨੇ ਕਹਿਣਾ ਭਗਤ ਉਹਨਾਂ ਨੂੰ? ਉੱਥੇ ਤਾਂ ਸਾਰੇ ਹੀ ਭਗਤ ਨੇ, ਉੱਥੇ ਨਹੀਂ ਭਗਤ ਕੋਈ ਕਹਿੰਦਾ ਹੁੰਦਾ ਕਿਸੇ ਨੂੰ।
ਸਮਝੇ? ਅਫਸਰ ਨੂੰ ਅਫਸਰ ਦੋ ਕਹਿਣਗੇ, ਭਾਈ ਥੋੜੀ ਅਫਸਰ ਕਹਿੰਦਾ ਹੁੰਦਾ, ਮਾਂ ਬਾਪ ਥੋੜੀ ਅਫਸਰ ਕਹਿੰਦੇ ਨੇ। ਘਰ ਜਾ ਕੇ ਨਹੀਂ ਅਫਸਰ ਹੁੰਦਾ, ਅਫਸਰ ਆਪਣੇ ਦਫ਼ਤਰ 'ਚ ਹੁੰਦਾ। ਘਰ ਤਾਂ ਇੱਕੋ ਜਿਹੇ ਨੇ ਸਾਰੇ, ਘਰ ਦੀ ਗੱਲ ਕੀ।
ਮੰਨੇ ਕੀ ਗਤਿ ਕਹੀ ਨਾ ਜਾਏ।
ਇਹ ਤਾਂ ਹੋ ਗਈ ਸੁਣਨ ਦੀ ਗੱਲ, ਇਹ ਤਾਂ ਸਾਨੂੰ ਸੁਣਨ ਦੀਆਂ ਗੱਲਾਂ ਨੇ। ਪਰ ਜੇ ਮੰਨ ਲਵੇ ਸੁਣ ਕੇ, ਫਿਰ ਕਹਿੰਦੇ ਉਹਦੇ ਵਾਸਤੇ ਅਸੀਂ ਬੋਲ ਹੀ ਨਹੀਂ ਸਕਦੇ, ਉਹਦੇ ਵਾਸਤੇ ਨਹੀਂ ਕੁਝ ਬੋਲ ਸਕਦੇ। ਮੰਨਣ ਵਾਸਤੇ ਵਾਲੇ ਵਾਸਤੇ ਚੁੱਪ ਹੈ, ਮੰਨਣ ਵਾਲਾ ਸਾਡੀ ਰੇਂਜ ਤੋਂ ਪਰੇ ਹੈ, ਬੋਲਣ ਦੀ ਰੇਂਜ ਤੋਂ ਹੀ ਪਰੇ। ਸੁਣਨ ਵਾਲੇ ਵਾਸਤੇ ਕੁਝ ਕਹਿ ਦਿੱਤਾ, ਮੰਨਣ ਵਾਲੇ ਵਾਸਤੇ ਕੀ ਕਹੀਏ? ਮੰਨੇ ਕੀ ਗੱਲ, ਉਹਦੀ ਅਵਸਥਾ ਕੀ ਹੋ ਜੂ, ਕਦ ਹੋ ਜੂ, ਕਿਵੇਂ ਹੋ ਜੂ, ਕਿੰਨੀ ਛੇਤੀ ਹੋ ਜੂ, ਕਿੰਨੀ, ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਉਹਦੇ ਬਾਰੇ ਨਹੀਂ ਕੁਝ ਕਹਿ ਸਕਦਾ।
ਜੇ ਕੋ ਕਹੇ ਪਿੱਛੇ ਪਛਤਾਏ।
ਜਿਹੜਾ ਵੀ ਕੁਝ ਕੋਈ ਕਹੂਗਾ, ਲੈ ਤੂੰ ਤਾਂ ਜੋ ਢਾਈ ਸਾਲ ਵੀ ਨਹੀਂ ਹੋਇਆ, ਵੀਹ ਸਾਲ ਦਾ ਤੈਨੂੰ ਕਿਵੇਂ ਦੇ ਦਈਏ, ਇਹ ਸਭ ਝੂਠ ਹੈ, ਪਖੰਡ ਹੈ। ਕਹਿ ਤਾਂ ਨਾ ਵੀ ਇਹ ਵੀਹ ਸਾਲ ਦਾ, ਤੂੰ ਢਾਈ ਸਾਲ ਦਾ, ਕਹਿ ਤਾਂ ਨਾ, ਮੰਨੇ ਕੀ ਗੱਲ, ਸਾਧ ਤੂੰ ਤਾਂ ਸਾਧ ਮੰਨ ਲਿਆ ਉਹਨੇ, ਪਿੱਛੇ ਪਛਤਾਏ। ਇੱਥੇ ਨਹੀਂ ਕਿਹਾ ਜਾਂਦਾ, ਉਹਦੇ ਮੰਨਣ ਤੇ ਡਿਪੈਂਡ ਕਰਦਾ।
ਕਾਗਦ ਕਲਮ ਨਾ ਲਿਖਣ ਹਾਰ।
ਐਸਾ ਕੋਈ ਕਾਗਜ਼ ਨਹੀਂ, ਕਲਮ ਨਹੀਂ, ਕੋਈ ਲਿਖਣ ਵਾਲਾ ਨਹੀਂ ਜਿਹੜਾ ਉਹਨੂੰ ਲਿਖ ਕੇ ਦੇ ਦੇਵੇ ਭਾਈ ਕਿੰਨਾ ਚਿਰ ਨੂੰ ਪਹੁੰਚ ਜਾਏਗਾ, ਤੇਰੀ ਅਵਸਥਾ ਕਿੱਥੇ ਜਾ ਕੇ ਕੀ ਹੋ ਜੂਗੀ, ਕੀ ਪਤਾ, ਕੁਛ ਨਹੀਂ ਕਹਿ ਸਕਦੇ। ਉਹਦੇ ਮੰਨਣ ਤੇ ਡਿਪੈਂਡ ਕਰਦਾ। ਜੇ ਮੰਨਣਾ ਬੰਦ ਕਰਤਾ ਫਿਰ, ਜੇ ਮੰਨਣ ਤੋਂ ਮੁੱਕਰ ਗਿਆ, ਜਾਂ ਜੇ ਥੋੜਾ ਮੰਨਦਾ ਕੱਲ੍ਹ ਨੂੰ ਸਟਰੋਂਗਲੀ ਮੰਨਣ ਲੱਗ ਗਿਆ ਫਿਰ, ਇਹ ਉਹਦੇ ਮੰਨਣ ਤੇ ਹੀ ਖੜੀ ਹੈ ਗੱਲ, ਦੂਏ ਤੇ ਕਿਸੇ ਤੇ ਨਹੀਂ ਖੜੀ। ਕੋਈ ਅੰਦਾਜ਼ਾ ਨਹੀਂ ਉਹਤੇ ਲਾ ਸਕਦਾ। ਉਹਦੇ ਮੰਨਣ ਤੇ ਗੱਲ, ਕਿੰਨੇ ਉਹ ਸਟਰੋਂਗਲੀ ਮੰਨਦਾ ਹੈ, ਕਿੰਨੀ ਉਹ ਢਿੱਲ ਹੈ ਉਹਦੇ ਮੰਨਣ 'ਚ। ਕਾਗਜ਼ ਕਲਮ ਨਾ ਲਿਖਣ ਹੋ, ਨਾ ਕੋਈ ਲਿਖ ਕੇ ਦੇ ਸਕਦਾ ਗੱਲ ਨੂੰ, ਨਾ ਕੋਈ ਐਸਾ ਕਾਗਜ਼ ਹੈ, ਨਾ ਕੋਈ ਕਲਮ।
ਮੰਨੇ ਕਾ ਵਹਿ ਕਰਨ ਵਿਚਾਰ।
ਬਸ ਮੰਨਣ ਦੀ ਗੱਲ ਨੂੰ ਤਾਂ ਆਪਾਂ ਵਿਚਾਰ ਕਰ ਸਕਦੇ, ਵਿਚਾਰ ਕਰ ਸਕਦੇ ਹਾਂ। ਵਿਚਾਰ ਇਹ ਹੈ ਭਾਈ ਜੇ ਮੰਨਦਾ ਰਹੂਗਾ ਤਾਂ ਪਹੁੰਚ ਜੂਗਾ, ਅੱਗੇ ਆਊ ਨਾ। ਜਿਹੜਾ ਮੰਨਦਾ ਹੈ ਉਹਦੇ ਰਾਹ 'ਚ ਰੁਕਾਵਟ ਨਹੀਂ ਹੋਣੀ। ਬਸ ਇਹ ਗੱਲ, ਜਿੰਨਾ ਚਿਰ ਮਨ ਦਾ ਰਾਹ 'ਚ ਰੁਕਾਵਟ ਨਹੀਂ ਹੋਣੀ, ਇਹ ਗੱਲ ਕਹਿ ਸਕਦੇ ਹਾਂ। ਤੂੰ ਕਹਾ ਨਹੀਂ ਕਿੰਨੀ ਛੇਤੀ ਰਾਹ ਤੈਅ ਕਰ ਲੂਗਾ ਇਹ ਨਹੀਂ। ਕਿਤੇ ਜਾ ਕੇ ਦੋ ਚਾਰ ਦਿਨ ਦਾ ਪੜਾਅ ਕਰ ਲਿਆ ਉਹਨੇ, ਕੋਈ ਹਾਲਾਤ ਇਹੋ ਜਿਹੇ ਆ ਗਏ।
ਐਸਾ ਨਾਮ ਨਿਰੰਜਨ ਹੋਏ।
ਐਸਾ ਨਾਮ ਨਿਰੰਜਣ ਹੋਏ। ਨਿਰੰਜਣ ਦਾ ਨਾਮ ਐਸਾ ਹੈ ਜਾਂ ਪ੍ਰਗਟ ਹੁੰਦਾ ਹੈ ਉਹਦੇ ਵਾਸਤੇ ਜਿਹਦੇ ਜਿਹਦੇ ਅੰਦਰ ਨਿਰੰਜਣ ਦਾ ਨਾਮ ਪ੍ਰਗਟ ਹੋ ਗਿਆ ਨਾ, ਜਿਹਨੇ ਨਾਮ ਦਾ ਦਰਸ਼ਨ ਕਰ ਲਿਆ, ਐਸਾ ਹੈ
ਜੇ ਕੋ ਮਨ ਜਾਣੈ ਮਨ ਕੋਇ।
ਬਸ ਜਿਹੜਾ ਮੰਨਦਾ ਹੈ, ਜਿਹੜਾ ਉਹ ਜਿਹਦੇ ਅੰਦਰ ਪੈਦਾ ਹੁੰਦਾ ਉਹੀ ਜਾਣਦਾ, ਫਿਰ ਉਹਦਾ ਉਹ ਦੱਸਿਆ ਨਹੀਂ ਜਾਂਦਾ। ਉਹਦੀ ਹਾਲਤ ਜਿਹਦੇ ਅੰਦਰ ਉਹ ਗਿਆਨ ਸਮਝ ਆਉਂਦੀ ਹੈ, ਉਹਦੀ ਹਾਲਤ ਕੀ ਹੁੰਦੀ ਹੈ, ਕੀ ਇਹ ਜੋ ਉਹਨੂੰ ਆਨੰਦ ਆਉਂਦਾ, ਉਹ ਉਹੀ ਜਾਣਦਾ ਜਿਹੜਾ ਜਿਹਦੇ ਨਾਲ ਵਾਪਰਦਾ। ਜਿਹਦੇ ਨਾਲ ਵਾਪਰਦਾ ਉਸ ਨੂੰ ਪਤਾ ਹੈ। ਜਿਹਨੇ ਕਹੋ ਕਬੀਰ ਜਿਨ ਦਿਆ ਪਲੀਤਾ ਤਿਨ ਤੈਸੀ ਝਲ ਦੇਖੀ। ਉਹ ਤਾਂ ਜਿਹੜੀ ਝਲਕ ਉਹਨੇ ਦੇਖੀ ਹੈ ਬਸ ਉਹੀ ਜਾਣਦਾ ਹੈ। ਪਲੀਤਾ ਦੇਤਾ ਦੇਤਾ ਸਭ ਕੋ ਫੂਕਤਾ ਉਹਨੇ ਆਪਣਾ ਸਭ ਕੁਝ ਜਾਲਤਾ, ਤਨ ਮਨ ਧਨ ਸਭ ਫੂਕ, ਮਾਇਆ ਸਾੜਤੀ, ਵਜੂਦ ਸਾੜਤਾ। ਤੇ ਤੈਸੀ ਚੱਲ। ਜਦੋਂ ਬੰਬ ਚੱਲਦਾ ਤਾਂ ਵੱਜਦਾ ਕੀ ਹੈ? ਵੱਜਦੇ ਨੇ ਟੁਕੜੇ ਬਾਹਰਲੇ ਸਰੀਰ ਦੇ, ਹੋਰ ਕੀ ਵੱਜਦਾ? ਹੂੰ।